ਸਭੀ ਲੋਕੋ ਹਰ ਤੋਂ ਇਧਰਾਂ ਇਚਾਰ ਵੀ ਜੋਸ਼ੁਭਾ ਯਾਤਰਾ ਬੜੀ ਤੁਮਤਾ ਦੇ ਨਾਲ ਅੱਜ ਜੀ ਦੀ ਮੰਦਿਰ ਤੋਂ ਬ੍ਰਹਮ ਹੋ ਰਹੀ ਆ ਔਰ ਸਾਡੇ ਸਿੰਦਰ ਦੇ ਪੂਰਾ ਮੰਤਰੀ ਜੀ ਸੰਪਰਕਾ ਜੀ ਨਾਨਮ ਜੀ ਦਾ ਸੁਪਰੀਸ ਦਾਗ ਕਰ ਰਿਹਾ ਔਰ ਸਾਡੇ ਨਾਲ ਸਾਰੇ ਸ਼ਹਿਰ ਨਿਵਾਸੀ ਸਾਰੇ ਵਿਵਿਨਵ ਤਾਦਮਿਕ ਸਮਾਜਿਕ ਭੰਡੀ ਕਲ ਸੋਸ਼ਲ ਸਾਡੀਆਂ ਭੈਣਾ ਬੜੇ ਉਤਸ਼ਾਹ ਦੇ ਨਾਲ ਇਸ ਸ਼ੋਭਾ ਯਾਤਰਾ 'ਚ ਪਹੁੰਚ ਚੁੱਕੀਆਂ ਹਨ ਇਸ ਸ਼ੋਭਾ ਯਾਤਰਾ ਜੋ ਬੱਕ ਬੱਕ ਏਰੀਆ ਦੇ ਵਿੱਚ ਹੁੰਦੀ ਹੋਈ ਸ਼ਹਿਰ ਦੇ ਵਿੱਚ ਜਾਏਗੀ ਔਰ ਸ਼ਹਿਰ ਨਿਵਾਸੀ ਇਸ ਸ਼ੋਭਾ ਯਾਤਰਾ 'ਚ ਫੁੱਲ ਰਾਈ ਵਰਕਾ ਕਰਨਗੇ ਔਰ ਹਰ ਜਗ੍ਹਾ ਲੰਗਰ ਦੀ ਵਿਵਸਥਾ ਬੜੀ ਕੀਤੀ ਜਾ ਰਹੀ ਆ ਔਰ ਹਰ ਏਰੀਆ ਦੇ ਵਿੱਚ ਸਾਡੇ ਠਾਕੁਰ ਜੀ ਕ੍ਰਿਸ਼ਨ ਜੀ ਰਾਧਾ ਰਾਣੀ ਦਾ ਬਹੁਤ ਸਵਾਗਤ ਹੋ ਰਿਹਾ ਔਰ ਜਿੱਦਾਂ ਜਿੱਦਾਂ ਲੋਕ ਹਰ ਏਰੀਆ ਦੇ ਵਿੱਚ ਆ ਰਹੇ ਆ ਔਰ ਬੜੀ ਸਵਾਗਤ ਦੇ ਨਾਲ ਇਸ ਸ਼ੋਭਾ ਯਾਤਰਾ ਰੋਹ ਰਿਹਾ ਮੈਂ ਮੋਨੀ ਜੀ ਦੇ ਮੰਦਿਰ ਦੇ ਵਿੱਚ ਹੁਣ ਸਾਰੇ ਸਾਡੀ ਜਿੰਨੇ ਵੀ ਐ ਸੀਨੀਅਰ ਸਾਰੇ ਸਾਰੇ ਤੇ ਆਏ ਆ ਮੈਂ ਇਹਨਾਂ ਦਾ ਨਮਸਕਾਰ ਕਰਦਾ ਔਰ ਕੌਮੀ ਸੇ ਬਗਰਾਮ ਨਾਲ ਤਿਆਰ ਕਮੇਟੀ ਵੀ ਸਹਿਯੋਗ ਤੇ ਵਿਆਜੀ ਲਾਲ ਕੀ ਜੈ ਹਰ ਸਾਲ ਦੀ ਤਰ੍ਹਾਂ ਜੋ ਸ਼੍ਰੀ ਰਾਧਾ ਸੇਵਾ ਸੁਮਿਤੀ ਵੱਲੋਂ ਇਸ ਵਾਰ ਵੀ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਜਨਮ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਮੈਂ ਸਾਰੀ ਰਾਦਾ ਸੇਵਾ ਸਮਿਤੀ ਨੂੰ ਬਹੁਤ-ਬਹੁਤ ਵਧਾਈ ਦੇਣਾ ਆਪਣੇ ਫਗਵਾੜਾ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਤੇ ਪ੍ਰਭੂ ਦੇ ਚਰਨਾਂ ਤੇ ਇਹ ਹੀ ਬੇਨਤੀ ਕਰਦਾ ਏਦਾਂ ਹੀ ਫਗਵਾੜੇ ਦੇ ਉੱਤੇ ਕਿਰਪਾ ਬਣਾਈ ਰੱਖੇ ਸਾਡੇ ਹਿੰਦੁਸਤਾਨ ਤੇ ਕਿਰਪਾ ਬਣਾਈ ਰੱਖੇ ਹਿੰਦੁਸਤਾਨ ਇੱਕ ਵਾਰੀ ਫਿਰ ਜੋ ਸੋਢਾ ਆਉ ਜੋਗਤ ਗੁਰੂ ਬਣੇ ਤੇ ਇਹਦੇ ਨਾਲ ਸੋਹਣੇ ਦੀ ਚਿੜੀਆ ਬਣੇ ਔਰ ਸਾਡੇ ਸਨਾਤਨ ਧਰਮ ਦਾ ਵੱਧ ਤੋਂ ਵੱਧ ਪ੍ਰਚਾਰ ਹੋਵੇ ਜੈ શ્રી ਕ੍ਰਿਸ਼ਨਾ ਬੋਲ ਬਾਂਕੇ ਵਿਹਰੇ لال ਕੀ ਜੈ ਬੜਾ ਬੜਾ ਬੋਲੋ ਬੋਲ ਬੜਾ ਬੜਾ ਕਿ ਭਾਗੋ ਜੀ ਦੇ ਜਨਮ ਉਸ ਦੇ ਸਬੰਧ ਦੇ ਵਿੱਚ ਦਾਦਾ ਕ੍ਰਿਸ਼ਨ ਸੇਵਾ ਸਿੰਘ ਜਵਾੜਾ ਵੱਲੋਂ ਕੱਢੀ ਗਈ ਵਿਸ਼ਾਲ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਸੂਰ ਸ਼ਹਿਰ ਵਾਸੀਆਂ ਨੂੰ ਜੀ ਉਸ ਨੂੰ ਬਹੁਤ ਬਹੁਤ ਵਧਾਈ ਸਾਰਣ ਇਹ ਬੇਅਦਕੀ ਠੀਕ ਇਸ ਤਰ੍ਹਾਂ 26 ਤਰੀਕ ਨੂੰ ਫਟਾਪੋ ਜੀ ਦਾ ਜਨਮ ਦਿਵਸ ਬਾਅਦ ਚੜ ਕੇ ਜਰਾ ਹਾਥ ਤੋਂ ਮਨਾ ਅੱਜ ਦੀ ਸ਼ੋਭਾ ਯਾਤਰਾ ਕਰਦੇ ਸਾਰੇ ਸ਼ਹਿਰ ਵਾਸੀ ਜੋ ਪ੍ਰਾਦਾ ਕ੍ਰਿਸ਼ਨ ਸੇਵਾ ਸਿੰਘ ਬਹੁਤ ਬਹੁਤ ਜੈ ਸ਼੍ਰੀ ਰਾਮ ਦੇ ਵਿੱਚ ਮਨਾਇਆ ਜਾਣ ਵਾਲਾ ਬਹੁਤ ਹੀ ਪਵਿੱਤਰ ਤਿਉਹਾਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਜਿਲਾਕੇ ਪੂਰੇ ਮਹਾਰਾਸ਼ਟਰ ਦੇ ਤੇ ਬਰੇ ਸ਼ੇਤਾਵਰ ਪਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਉਸੇ ਲੜੀ ਦੇ ਵਿੱਚ ਕੁਆੜਾ ਦੇ ਵਿੱਚ ਵੀ ਉਸ ਜਨਮ ਅਸ਼ਟਮੀ ਦੇ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਬੜੀ ਸ਼ੋਗਰੀ ਯਾਤਰਾ ਨਿਕਾਲੀ ਜਾ ਰਹੀ ਹੈ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸਮਜੀ ਦੁਆਰਾ ਨਿਕਾਲੀ ਜਾ ਰਹੀ ਹੈ ਜਿਸ ਦੇ ਵਿੱਚ ਪੂਰੇ ਸ਼ਹਿਰ ਦਾ ਬਹੁਤ ਸਹਿਯੋਗ ਹੈ ਹਰ ਭੈਣ ਭਰਾ ਸਮਾਜਿਕ ਸੰਸਥਾ ਸੋ ਸੋਸ਼ਲ ਸੰਸਥਾ ਜਿਹੜੀ ਹੈ ਧਾਰਮਿਕ ਸੰਸਥਾ ਸਾਡਾ ਪੂਰਾ ਸਹਿਯੋਗ ਮਿਲ ਰਿਹਾ ਹੈ ਔਰ ਪੂਰੀ ਰੌਣਕ ਹੈ ਔਰ ਭਗਵਾਨ શ્રી ਕ੍ਰਿਸ਼ਨ ਜੀ ਦਾ ਸਭ ਨੂੰ ਆਸ਼ੀਰਵਾਦ ਮਿਲ ਰਿਹਾ ਹੈ ਸੋ ਮੈਂ ਪ੍ਰਾਰਥਨਾ ਕਰਦਾ ਹਾਂ ਪ੍ਰਮਾਤਮਾ ਅਗੇ ਕਿ ਐਸੀ ਤਰ੍ਹਾਂ ਸਾਡੇ ਭਗਵਾਨਾਂ ਦੇ ਵਿੱਚ ਸ਼ਾਂਤੀ ਦਾ ਮੈਂ ਵਾਤਾਵਰਨ ਬਣਾ ਸਕੇ ਬਣਾਇ ਰਿਹਾ ਜਾ ਸਕੇ ਔਰ ਹਰ ਇੱਕ ਭਰਾ ਨੂੰ ਹਰ ਇੱਕ ਭਗਤ ਨੂੰ ਉਹਨਾਂ ਦਾ ਆਸ਼ੀਰਵਾਦ ਮਿਲੇ ਔਰ ਹਰ ਇੱਕ ਦੇ ਘਰ ਦੇ ਵਿੱਚ ਸ਼ਾਂਤੀ ਦਾ ਵਾਤਾਵਰਨ ਹੋਏ ਇਸ ਦੇ ਨਾਲ ਹੀ ਮੈਂ ਸਭ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ ਹਾਂ ਔਰ ਆਏ ਨੂੰ ਜੀ ਆਇਆਂ ਕਹਾਂ ਸਭ ਦਾ ਬਹੁਤ ਬਹੁਤ ਧੰਨਵਾਦ ਜੈ શ્રી ਕ੍ਰਿ ਕਜੀ ਜਿਆਦਾ ਕ੍ਰਿਸ਼ਨ ਸੇਵਾ ਸੰਪਤੀ ਵੱਲੋਂ ਹਰ ਸਾਲ ਦੀ ਤਰ੍ਹਾਂ ਭਵਾਂ ਸ਼੍ਰੀ ਕ੍ਰਿਸ਼ਨ ਜਨਮ ਸਥਾਨ ਦੇ ਵਿੱਚ ਅੱਜ ਪੋਨੀ ਬਾਬਾ ਮੰਦਰ ਦੀ ਪੁਰਾਣੀ ਤਾਰਾ ਵੱਡੀ ਤੋਂ ਸ਼ੋਭਾ ਯਾਤਰਾ ਬਹੁਤ ਸ਼ਰਧਾ ਦੇ ਨਾਲ ਕੀਤੀ ਜਾ ਰਹੀ ਹੈ ਮੈਂ ਦੇਖਿਆ ਕਿ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਅਤੇ ਰਸਤੇ ਵਿੱਚ ਸੰਗਤਾਂ ਨੂੰ ਜਿਹੜਾ ਸ਼ੋਭਾ ਯਾਤਰਾ ਦਾ ਖੁੱਲਾ ਨਾਲ ਸਵਾਗਤ ਕੀਤਾ ਜਾਵੇਗਾ ਖਾਸ ਕਰਕੇ ਫਲਾਣੇ ਫਰੂਟ ਦੇ ਨੇ ਲੰਗਰ ਹੈ ਸੰਗਤ ਨੂੰ ਲਗਾਏ ਜਾ ਰਹੇ ਹਨ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਸੰਗਤ ਪਰਿਵਾਰ ਨੂੰ ਸਾਰੀ ਸੰਗਤ ਵੱਲੋਂ ਸਮੂਹ ਸ਼ਰਧਾਲੂਆਂ ਨੂੰ ਅ ਬਤਾਈ ਦਿੰਦਾ ਹਾਂ ਆ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਸਾਡੇ ਸ਼ਹਿਰ ਤੇ ਸਾਰੇ ਨਗਰ ਤੇ ਆਪਣਾ ਅਸ਼ੀਰਵਾਦ ਰੱਖਣ ਸਾਡਾ ਸਾਰਿਆਂ ਦਾ ਆਉਣ ਵਾਲਾ ਸਮਾਜਲਾ ਭਾਗਾਂ ਵਾਲਾ ਹੋਵੇ ਇੱਕ ਵਾਰ ਹੀ ਫੇਰ ਸ਼੍ਰੀ ਰਾਧਾ ਕ੍ਰਿਸ਼ਨ ਸੇਵਾ ਸੰਪਤੀ ਬਣੋ ਸ਼੍ਰੀ ਕ੍ਰਿਸ਼ਨ ਜਨ ਬਸਤੀ ਦੀਆਂ ਸ਼ੋਭਾ ਯਾਤਰਾ ਦੀਆਂ ਬਹੁਤ ਬਹੁਤ ਬਧਾਈਆਂ ਜੈ ਸ਼੍ਰੀ ਕ੍ਰਿਸ਼ਨਾ ਦਾ ਦੇ ਜੈ ਜੈ ਸ਼੍ਰੀ ਰਾਧਾ ਜੈ ਜੈ ਸੁਰਾ ਕਲਾ ਸੰਬੂਲ ਰਮਾਰ ਸੇ ਕਿਸਮ ਦੀ ਦਾ ਜਗਵੰਤ ਇਤਿਹਾਸ ਬੜੀ ਸ਼ਰਧਾਪੂਰਕ ਨਾਲ ਸਾਰੇ ਫਾਰਵਾਰਸ ਵਿੱਚ ਪਨਾਇਆ ਜਾ ਰਿਹਾ ਹੈ ਉਸ ਉਪਦੇਵਲਕ ਵਿੱਚ ਅੱਜ ਸ਼੍ਰੀ ਰਾਤਾਤ ਜਨ ਸੇਵਾ ਸੌਂਤੀਵਾਨੋ ਕੋ ਵੜਾ ਦੇ ਵਿੱਚ ਬਹੁਤ ਵਿਸ਼ਾਲ ਸਭਜਤਾ ਦਾ ਅਜੋਨੀ ਕੀਤਾ ਜਾ ਰਿਹਾ ਹੈ ਜਿਸ ਵਿੱਚ ਸਾਰੇ ਧਾਰਮਿਕ ਸਮਾਜਿਕ ਔਰ ਜਥੇਬੰਦੀਆਂ ਔਰ ਬੰਦਰ ਕਮੇਟੀਆਂ ਦਾ ਪੂਰਾ ਸਹਿਯੋਗ ਔਰ ਸਰ ਸਰਵਿਸ ਦਾ ਸਹਿਯੋਗ ਹੈ ਅਸੀਂ ਸਾਰੇ ਨੂੰ ਬੇਨਤੀ ਕਰਦੇ ਹਾਂ ਕਿ ਸ਼੍ਰੀ ਕਿਸਮ ਜਨਰਲ ਖੇਹਰਪੁਰ ਤੋਂ ਦਾਨ ਨਾਲ ਪਹੁੰਚ ਪੁਆਇੰਟ ਸ਼੍ਰੀ ਕਿਸਮ ਨਿਵਾਸੀ ਰੌਪ ਕਰਦੇ Bye.